ਮੇਰੀ ਮੰਮੀ ਘਰੋਂ ਆਈ, ਉਹਨੇ ਰੋਟੀ ਖਾਧੀ, ਪਾਣੀ ਪੀਤਾ ਏ। ਘਰੋਂ ਮੈਂ ਰੱਖੜੀਆਂ ਲੈ ਕੇ ਦਿੱਤੀਆਂ ਨੇ, ਸਹੀ ਸਲਾਮਤ ਸੋਹਣਾ ਸੂਟ ਨਵਾਂ ਉਹਨੇ ਪਾਇਆ ਸਵਾਗ। ਤੇ ਫਿਰ ਪੋਤਰੇ ਨੂੰ ਕਹਿਣ ਲੱਗੀ ਸਾਨੂੰ ਡਡਵਿੰਡੀ ਛੱਡ ਆਓ। ਉਹ ਡਡਵਿੰਡੀ ਮੇਰਾ ਭਤੀਜਾ ਲਾ ਗਿਆ ਏ। ਬਾਅਦ ਚ ਡਡਵਿੰਡੀਓਂ ਆ ਇਹ ਲਾ ਕੇ ਆ ਗਿਆ ਤੇ ਕਿੰਨੇ ਮਿੰਟ ਪਏ ਨੇ?
ਦਸ ਮਿੰਟ ਹੋਏ ਫੋਨ ਆ ਗਿਆ।
ਦਸ ਮਿੰਟ ਹੋਏ ਨੇ ਅਜੇ ਛੱਡੀ ਨੂੰ, ਤੇ ਮਗਰੋਂ ਫੋਨ ਸਾਨੂੰ ਆ ਗਿਆ ਵੀ ਏਦਾਂ ਲੱਤ ਟੁੱਟ ਗਈ ਹੈ। ਫਿਰ ਅਸੀਂ ਉੱਥੋਂ ਹੀ ਭੱਜਿਆ, ਫੁੱਫੀ ਭਤੀਜਾ ਮੋਟਰਸਾਈਕਲ ਤੇ ਆਉਂਦਿਆਂ ਨੂੰ ਸ- ਦੁਨੀਆ ਖੜੀ ਸੀ, ਉਹਨਾਂ ਬਿਠਾਇਆ ਸੀ, ਸਿਰਫ ਉਹਨਾਂ ਕੁਰਸੀ ਜਿਹੀ ਤੇ ਬਿਠਾਇਆ ਸੀ, ਉੱਦਾਂ ਹੀ ਬੈਠੀ ਸੀ। ਤੇ ਹਾਦਸਾ ਜਾਣੀ ਕਿ ਰੱਛ ਸੀ ਬਹੁਤ ਜ਼ਿਆਦਾ।
ਇਹ ਹਾਦਸਾ ਕਿੱਦਾਂ ਵਾਪਰਿਆ?
ਉਹਨੇ ਮੈਨੂੰ ਮਾੜਾ ਦੱਸਿਆ, ਕਹਿੰਦੀ ਰੱਛ ਸੀ ਜ਼ਿਆਦਾ। ਮੈਂ ਕਿਹਾ ਕਿੱਦਾਂ ਬੀਬੀ ਤੇਰੇ ਤੇ ਕਿੱਦਾਂ ਚੜ੍ਹ ਗਈ ਬੱਸ? ਕਹਿੰਦੀ ਰੱਛ ਸੀ, ਰੱਛ ਚੜਿਆ ਨਹੀਂ ਗਿਆ, ਦੁਨੀਆ ਭੱਜ ਕੇ ਚੜ੍ਹ ਗਈ ਹੋਣੀ, ਤੋ ਕੀ ਪਤਾ ਕੋਈ ਵੱਜ ਗਿਆ ਹੋਣਾ ਉਹਦੇ ਵਿੱਚ ਨਾਲ, ਉਹਦੇ ਕੋਲ ਚੜਿਆ ਨਹੀਂ, ਉਹ ਥੱਲੇ ਨੀਚੇ ਡਿੱਗ ਪਈ।
ਇਹਨਾਂ ਕੋਲ ਚੜਿਆ ਨਹੀਂ ਗਿਆ,
ਤੇ ਉਹਦੀ ਜਦੋਂ ਡਿੱਗ ਪਈ ਤੇ ਉਹਦੇ ਨਾਲ ਹੀ ਉੱਤੇ ਟਾਇਰ ਟਾਇਰ ਬੱਸ ਚੜ੍ਹ ਗਈ ਆ।
ਟਾਇਰ ਚੜ ਗਿਆ,
ਨਾਲ ਹੀ ਚਾਹੇ ਏਦਾਂ ਲੱਤ ਲੰਮੀ ਰਹਿ ਗਈ ਹੋਣੀ ਤੇ ਏਦਾਂ ਡਿੱਗ ਪਈ ਹੋਣੀ ਤੇ ਬੱਸ ਦੇ ਥੱਲੇ ਲੱਤ ਹੋਣੀ ਤੇ ਉੱਤੋਂ ਟਾਇਰ ਚੜ੍ਹ ਗਿਆ। ਉਹਨਾਂ ਇਹ ਥੱਲੇ ਨਹੀਂ ਵੇਖਿਆ, ਇੱਕ ਜੀ ਰਹਿੰਦਾ ਵੀ ਇਹ ਵੀ ਨਹੀਂ ਉਹਨਾਂ ਧਿਆਨ ਮਾਰਿਆ ਬੱਸ ਵਾਲਿਆਂ। ਇਹ ਤਾਂ ਦੇਖ ਹੀ ਸਕਦੇ ਸਨ ਇੱਕ ਹੋਰ ਸਾਡਾ ਰਹਿੰਦਾ ਵੀ ਅਸੀਂ ਉਹਨੂੰ ਵੀ ਚੜਾ ਲਈਏ। ਨਾ ਉਹਨਾਂ ਉਹਨੂੰ ਨਹੀਂ ਚੜਾਇਆ, ਉਹ ਉੱਤੇ ਬੱਸ ਚੜ੍ਹਾ ਦਿੱਤੀ। ਏਡੇ ਅੰਨੇ ਨਹੀਂ ਸਰਕਾਰੀਆਂ ਵਾਲੇ। ਸਰਕਾਰੀ ਬੱਸ ਇਸੇ ਕਾਰਨ ਲਈ ਚੜਾ ਕੇ ਉੱਤੇ ਅਮ, ਦੁਨੀਆਦਾਰੂ ਨੂੰ ਮਾਰਨ ਵਾਸਤੇ ਸਰਕਾਰੀ ਬੱਸਾਂ ਰੱਖੀਆਂ।
ਮੁੜ ਕੇ ਚਲ ਗਿਆ ਉੱਥੋਂ ਡਰਾਈਵਰ?
ਨਾ ਹਾਂਜੀ, ਪਹਿਲਾਂ ਉੱਥੇ ਸੀ, ਬਾਅਦ ਚ ਹੁਣ ਚਲੇ ਗਏ।
ਹਾਂਜੀ ਹਾਂਜੀ, ਮੌਕੇ ਤੇ ਚਲੇ ਗਏ, ਮੌਕੇ ਤੇ ਚਲੇ ਗਏ ਸੀ।
ਚੜ ਗਿਆ ਜੀ।
ਲਾਇਸੈਂਸ ਕੋਈ ਲਾਇਸੈਂਸ
ਬਾਅਦ
ਤੇ ਜਿਹੜੇ ਮਾਤਾ ਸੀ ਉਹ ਕਿੱਥੇ ਜਾ ਰਹੇ ਸੀ?
ਨਹੀਂ ਸੀ।
ਮਾਤਾ ਜਾ ਰਹੇ ਸੀ ਬੂਟਾ ਸੁਭਾਨਪੁਰ ਲਾਗੇ ਬੂਟਾ ਜਾ ਰਹੇ ਸੀ ਰੱਖੜੀ ਬੰਨ੍ਹਣ ਆਪਣੇ ਭਰਾ ਨੂੰ, ਮਾਮੇ ਸਾਡੇ ਨੂੰ ਰੱਖੜੀ ਬੰਨ੍ਹਣ ਜਾ ਰਹੇ।
ਬੂਟਾ ਪਿੰਡ
ਉਸ ਤੋਂ ਬਾਅਦ ਉਹਨਾਂ ਨੂੰ ਗਾ
ਮਾਤਾ ਦਾ ਨਾਮ ਕੀ ਸੀ?
ਕ੍ਰਿਸ਼ਨ ਕੌਰ।
ਕੋਈ ਕਾਰਵਾਈ ਦੀ ਮੰਗ ਕਰਦੇ ਹੋ ਬੱਸ ਚਾਲਕ ਦੇ ਖਿਲਾਫ?
ਹਾਂਜੀ ਹਾਂਜੀ, ਕਰਦੇ ਆ ਮੰਗ, ਕਾਰਵਾਈ ਕਰ ਮੰਗ ਕਰਦੇ ਆ। ਤੇ ਜਿਹੜਾ ਡਰਾਈਵਰ ਸੀ, ਜਿਹੜਾ ਕੰਡਕਟਰ ਸੀ,
ਮੇਰੀ ਮੰਮੀ ਚੰਗੀ ਭਲੀ, ਉਹਨਾਂ ਮਾਰੀ, ਉਹਨੂੰ ਕਿਹੜਾ ਕੋਈ ਦੁੱਖ ਸੀ? ਜਾਂ ਉਹ ਬਿਮਾਰ ਸੀ, ਉਹ ਬਿਮਾਰ ਹੋਈ ਬੱਸ ਤੇ ਚੜ੍ਹਨ ਲੱਗੀ, ਠੀਕ ਠਾਕ ਘਰੋਂ ਆਈ ਸਹੀ ਸਲਾਮਤ।
ਉਹਦਾ
ਉਹਨਾਂ ਵੇਖ ਉਹਨਾਂ ਇਹ ਨੀ ਵੇਖਿਆ ਇੱਕ ਹੋਰ ਵੀ ਰਹਿੰਦਾ ਏ, ਉਹਨੂੰ ਵੀ ਚੜਾ ਲਈਏ, ਬਜ਼ੁਰਗ ਵੀ ਪਿੱਛੇ ਖੜਾ ਏ, ਉਹਨੂੰ ਵੀ ਚੜਾ ਲਈਏ। ਉਹਨਾਂ ਇਹ ਨੀ ਬੱਸ ਵਾਲਿਆਂ ਦੇਖਾ, ਉਹਨਾਂ ਦੀ ਗਲਤੀ ਏ, ਇਸ ਕਾਰਨ ਅਸੀਂ ਗਲਤੀ ਕਹਿੰਦੇ ਹਾਂ ਉਹਨਾਂ ਦੀ।
ਨਾ ਡਰਾਈਵਰ ਦਾ ਲਾਇਸੈਂਸ, ਨਾ ਕੋਈ
ਨਾ ਡਰਾਈਵਰ ਦਾ ਲਾਇਸੈਂਸ ਨਾ ਕੁਛ।
ਉਹਨਾਂ ਇਹ ਨੀ ਉਹਨਾਂ ਉਹਨਾਂ ਨੂੰ ਚਾਹੀਦਾ ਵੀ ਬਜ਼ੁਰਗ ਏ, ਅਸੀਂ ਆਪ ਫੜ ਕੇ ਉਹਨੂੰ ਚੜਵਾਈਏ। ਅਗਲੇ ਕੰਡਕਟਰ ਏਦਾਂ ਏਦਾਂ ਦੇ ਪਏ ਨੇ, ਅਗਲੇ ਫੜ ਕੇ ਜਿਹੜੇ ਬਜ਼ੁਰਗ ਜੀ ਹੁੰਦੇ ਨੇ ਉਹ ਫੜ ਕੇ ਉਹਨੂੰ ਅਗਲੇ ਕੰਡਕਟਰ ਚਾੜ੍ਹਦੇ ਨੇ ਬੱਸ ਤੇ। ਅਗਲੇ ਕਹਿੰਦੇ ਕੁੜੀਆਂ ਮੁੰਡੇ ਚੜ੍ਹ ਜਾਣ, ਜਿਹੜਾ ਬਜ਼ੁਰਗ ਜੀ ਉਹਨੂੰ ਤਾਂ ਫੜ ਕੇ ਆਪ ਚੜਾਈਦਾ। ਅਗਲੇ ਸੇਵਾ ਦੁਨੀਆ ਕਰਦੀ ਇੰਨੀ।
ਮੰਗ ਕਰਦੇ ਬਸ ਸਾਡੀ ਕਾਰਵਾਈ ਦੀ।
ਅਸੀਂ ਮੰਗ ਕਰਦੇ ਹਾਂ ਕਾਰਵਾਈ ਦੀ ਬੱਸ ਡਰਾਈਵਰ ਖਿਲਾਫ।
ਹਾਂਜੀ, ਡਰਾਈਵਰ ਖਿਲਾਫ ਜੇ ਜਿਹਨੇ ਚੜਵਾਇਆ ਨਹੀਂ, ਦਵਾ ਦਾ ਬੱਸ ਚਲਾਈ, ਡਰਾਈਵਰ ਦਾ ਹੀ ਕਸੂਰ ਏ।
ਉਹ ਕਹਿੰਦੇ ਹੁਣ ਟੂਰ ਹੁਸ਼ਿਆਰਪੁਰ ਚਲ ਗਿਆ ਟੂਰ।
ਉਹਨੇ ਬੱਸ ਛੇਤੀ ਨਾਲ ਚਲਾ ਲਈ, ਉਹਨੇ ਦੇਖਿਆ ਨਹੀਂ ਇੱਕ ਬਜ਼ੁਰਗ ਵਿਚਾਰਾ ਚੜ੍ਹਨ ਵਾਲਾ, ਉਹ ਨੀਚੇ ਥੱਲੇ ਡਿੱਗਾ ਪਿਆ।
ਹਾਂਜੀ, ਉਹਨਾਂ ਇਹ ਨਹੀਂ ਦੇਖਿਆ।
ਮੇਰਾ ਨਾਮ ਸਰਜੀਤ ਸਿੰਘ ਆ ਜੀ, ਮੈਂ ਪਿੰਡ ਸੇਚਾਂ ਦਾ ਵਾਸੀ ਆ ਜੀ ਤੇ ਉਹ ਮੇਰੀ ਨਾਨੀ ਜੀ ਲੱਗਦੇ ਆ ਕ੍ਰਿਸ਼ਨ ਕੌਰ, ਤੇ ਉਹਨਾਂ ਦਾ ਮੈਂ ਦੋਹਤਾ ਲੱਗਦਾ ਜੀ। ਤੇ ਉਹ ਨਾ ਆਪਣੇ ਰੱਖੜੀਆਂ ਬੰਨ੍ਹਣ ਜਾ ਰਹੇ ਸੀ ਮਾਮਿਆਂ ਦੇ, ਤੇ ਡਡਵਿੰਡੀ ਅੱਡੇ ਦੇ ਜੀ, ਮਤਲਬ ਬੱਸ ਪੀਆਰਟੀਸੀ ਆਈ ਸੀ, ਉਹਦੇ ਚੜ੍ਹਨ ਲੱਗੇ ਸੀ ਤੇ ਆਪਣੇ ਵਾਹਵਾ ਸਾਰੀ ਸਵਾਰੀ ਸੀ ਭਰੀ ਸੀ ਤੇ ਮਾਤਾ ਉਹਦਾ ਵੈਸੇ ਬਜ਼ੁਰਗ ਸੀ ਤੇ ਜਾਣ ਲੱਗੇ ਤੇ ਉਹਨਾਂ ਦਾ ਹੱਥ ਥਿੜਕ ਗਿਆ, ਉਹ ਥੱਲੇ ਡਿੱਗ ਪਏ ਤੇ ਬੱਸ ਨਾ ਉੱਤੋਂ ਲੰਘ ਗਈ ਜੀ, ਫਿਸਲ ਗਈ, ਲੱਤ ਸਾਰੀ ਫਿਸਲ ਗਈ ਜੀ। ਤੇ ਉਹਨਾਂ ਨੂੰ ਆਪਾਂ ਕਾਰਵਾਈ ਕੀਤੀ ਤੇ ਮੈਂ ਮੌਕੇ ਤੇ ਪਹੁੰਚ ਗਿਆ ਤੇ ਰੋਕ ਲਈ ਬੱਸ ਤੇ ਡਰਾਈਵਰ ਕੰਡਕਟਰ ਨੂੰ ਮੈਂ ਪੁੱਛਿਆ ਤੁਹਾਡਾ ਲਾਇਸੈਂਸ ਕਿੱਥੇ ਆ? ਉਹ ਕਹਿੰਦੇ ਕੋਈ ਨਹੀਂ ਸਾਡੇ ਕੋਲ ਲਾਇਸੈਂਸ ਨਾ ਕੋਈ। ਉਹਨਾਂ ਦੀਆਂ ਮੈਂ ਵੈਸੇ ਫੋਟੋਆਂ ਖਿੱਚ ਲਈਆਂ, ਬੱਸ ਦੀ ਵੀ ਫੋਟੋ ਖਿੱਚ ਲਈ, ਵੀਡੀਓ ਵੀ ਬਣਾ ਲਈ ਆ। ਤੇ ਹੁਣ ਨਾ ਉੱਥੇ ਮੈਂ ਸੁਲਤਾਨਪੁਰ ਲੋਧੀ ਬੱਸ ਅੱਡੇ ਤੇ ਗਿਆ ਵਾ ਤੇ ਉਹਨਾਂ ਨੇ ਮੈਂ ਕਿਹਾ ਵਾ ਤੇ ਉਹਨਾਂ ਨੂੰ ਮੈਂ ਫੋਟੋ ਦਿਖਾ ਲਈ ਤੇ ਮੈਂ ਦਿਖਾ ਲਈ ਪੀਆਰਟੀਸੀ ਬੱਸ ਦਾ ਨੰਬਰ ਦੱਸਿਆ। ਉਹ ਕਹਿੰਦੇ ਸਾਨੂੰ ਇਹ ਇਹ ਮੁੰਡਿਆਂ ਦਾ ਨੰਬਰ ਮੈਂ ਮੰਗਿਆ, ਉਹ ਕਹਿੰਦੇ ਨੰਬਰ ਸਾਡੇ ਕੋਲ ਹੈ ਹੀ ਨਹੀਂ ਹੈਗਾ। ਤੇ ਮੈਂ ਕਿਹਾ ਫਿਰ ਇਹ ਆਪਣੇ ਆਧਾਰ ਕਾਰਡ ਅ, ਆਧਾਰ ਕਾਰਡ ਵਾਲੀ ਪੀਆਰਟੀਸੀ ਫਿਰ ਕਰੋ ਸਰਕਾਰੀ ਚਲਾਈ ਤੁਸੀਂ, ਜਦੋਂ ਫਿਰ ਆਪਣੀ ਦੇਖਭਾਲ ਨਹੀਂ ਕਿਸੇ ਬਜ਼ੁਰਗ ਦੀ ਕਰਨੀ ਹੈਗੀ। ਮੈਂ ਕਿਹਾ ਅ, ਆਪਣੇ ਪ੍ਰਾਈਵੇਟ ਬੱਸਾਂ ਚਾਲੂ ਕਰੋ। ਤੇ ਉਹ ਮੇਰਾ ਵੀਰ ਇੱਕ ਸੀ, ਇੱਕ ਹੋਰ ਸੀ, ਉਹ ਸਗੋਂ ਮੇਰੇ ਨਾਲ ਉੱਥੇ ਬਹਿਸਾਂ ਲੱਗ ਪਿਆ ਸੀ।
ਬੱਸ ਦਾ ਨੰਬਰ ਕੀ ਸੀ?
ਇਹ ਪੀ ਬੀ ਜ਼ੀਰੋ ਨੌ ਏ ਐਫ ਛੱਤੀ ਜ਼ੀਰੋ ਇੱਕ ਨੰਬਰ ਆ, ਪੀਆਰਟੀਸੀ ਬੱਸ ਆ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ ਹਾਂਜੀ, ਕਾਰਵਾਈ ਦੀ ਮੰਗ ਕਰਦੇ ਆ, ਜੋ ਵੀ ਸਾਡੀ ਕਾਰਵਾਈ ਉਹਨਾਂ ਨੂੰ ਬੰਦ ਕੀਤੀ ਜਾਵੇ ਜੀ। ਅਸੀਂ ਇਹੋ ਹੀ ਰਿਕੁਐਸਟ ਕਰਦੇ ਹਾਂ ਜੀ। ਧੰਨਵਾਦ।
ਮੈਂ doctor Harpreet Singh, civil hospital Sultanpur Lodhi ਤੋਂ। ਸਾਡੇ ਕੋਲ ਥੋੜੀ ਦੇਰ ਪਹਿਲਾਂ ਇੱਕ ਕੇਸ ਆਇਆ ਸੀਗਾ, ਡਡਵਿੰਡੀ ਬੱਸ ਸਟੈਂਡ ਤੇ ਇਹਦਾ ਐਕਸੀਡੈਂਟ ਹੋਇਆ। ਰਿਸ਼ਤੇਦਾਰਾਂ ਦੇ ਮੁਤਾਬਕ ਇਹ ਬੱਸ ਤੇ ਚੜ੍ਹਨ ਲੱਗੇ ਦਾ ਐਕਸੀਡੈਂਟ ਹੋਇਆ। ਇਹਦਾ ਨਾ ਪੇਸ਼ੈਂਟ ਦਾ ਨਾਮ ਕ੍ਰਿਸ਼ਨ ਕੌਰ, ਵਾਈਫ ਆਫ ਸਵਰਨ ਸਿੰਘ ਸੀਗਾ। ਅੱਸੀ ਕੁ ਸਾਲ ਇਹਦੀ ਉਮਰ ਹੈ, ਮੋਠਾਵਾਲ ਦੀ ਰਹਿਣ ਵਾਲੀ ਹੈ। ਇਹਦੀ ਅ, ਲੱਤ ਦੇ ਵਿੱਚ ਕਾਫੀ ਓਪਨ ਫ੍ਰੈਕਚਰ ਸੀਗਾ, ਕਾਫੀ ਐਕਸੈਸਿਵ ਬਲੀਡਿੰਗ ਹੋ ਚੁੱਕੀ ਸੀ। ਜਦੋਂ ਸਾਡੇ ਕੋਲ ਆਈ ਹੈ, ਅਸੀਂ ਟ੍ਰੀਟਮੈਂਟ ਦੇਣਾ ਸ਼ੁਰੂ ਕੀਤਾ ਤਾਂ ਡਿਊਰਿੰਗ ਟ੍ਰੀਟਮੈਂਟ ਹੀ ਪੇਸ਼ੈਂਟ ਐਕਸਪਾਇਰ ਹੋ ਗਿਆ। ਇਹ- ਇਹਦੀ ਜੋ ਇਨਫੋਰਮੇਸ਼ਨ ਸੀਗੀ, ਉਹ ਅਸੀਂ ਪੁਲਿਸ ਸਟੇਸ਼ਨ ਭੇਜ ਦਿੱਤੀ ਹੈ ਅਗਲੇਰੀ ਕਾਰਵਾਈ ਵਾਸਤੇ। ਬਾਕੀ ਜਿਸ ਤਰ੍ਹਾਂ ਵੀ ਐਪਲੀਕੇਸ਼ਨ ਆਉਂਦੀ ਹੈ, ਉਸ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਮੈਂ ਏਐਸਆਈ ਬਖਸ਼ੀਸ਼ ਸਿੰਘ, ਥਾਣਾ ਸੁਲਤਾਨਪੁਰ ਲੋਧੀ। ਸਾਨੂੰ ਪਤਾ ਲੱਗਿਆ ਕਿ ਇੱਕ ਐਕਸੀਡੈਂਟ ਜਿਹੜਾ ਵਾ ਡਡਵਿੰਡੀ ਦੇ ਲਾਗੇ ਹੋਇਆ ਬਜ਼ੁਰਗ ਔਰਤ ਦਾ, ਜਿਹਦੀ ਉਮਰ ਕਰੀਬ ਜਿਹੜੀ ਹੈਗੀ ਆ ਅੱਸੀ ਕੁ ਸਾਲ ਆ। ਜਿਹਦਾ ਨਾਮ ਕਿਸ਼ਨ ਕੌਰ, ਪਤਨੀ ਸਵਰਨ ਸਿੰਘ, ਵਾਸੀ ਮੋਠਾਂ ਵਾਲਾ, ਜਿਹਦਾ ਬੱਸ ਤੇ ਚੜ੍ਹਨ ਲੱਗਿਆ ਹੱਥ ਤਿਲਕ ਗਿਆ ਤੇ ਜਿਹਦੀ ਮੌਤ ਹੋ ਗਈ, ਜਿਹਨੂੰ ਸਿਵਲ ਹਸਪਤਾਲ ਲਿਜਾਇਆ ਗਿਆ ਤੇ ਜਦੋਂ ਉਹਦੇ ਘਰ ਦੇ ਕੋਈ ਵੀ ਆ ਕੇ ਸਟੇਟਮੈਂਟ ਦੇਣਗੇ, ਅਗਲੀ ਕਾਰਵਾਈ ਜਿਹੜੀ ਆ ਅਮਲ 'ਚ ਲਿਆਂਦੀ ਜਾਊਗੀ।